ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸਕੇ ਸਕਸੇਨਾ, ਤੁਸੀਂ ਦੇਖ ਰਹੇ ਹੋ Aaj Tak Aamne Saamne। ਖਾਸ ਤਸਵੀਰਾਂ ਦੇ ਨਾਲ ਅਸੀਂ ਗੱਲਬਾਤ ਕਰਨਾ ਸਕੂਲ ਦੀ ਮੈਨੇਜਮੈਂਟ ਕਮੇਟੀ ਨਾਲ, ਖਾਸ ਗੱਲਬਾਤ ਕਰਨਾ ਦੁਆਬਾ ਖਾਲਸਾ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਦਾ ਜੋ ਪ੍ਰੋਗਰਾਮ ਕਰਵਾਇਆ ਗਿਆ, ਆਓ ਸਾਰੀ ਜਾਣਕਾਰੀ ਲੈਣਾ ਕਿ ਇਸ ਪ੍ਰੋਗਰਾਮ ਦੀ ਖਾਸੀਅਤ ਕੀ ਸੀ ਤੇ ਅੱਜ ਦਾ ਪ੍ਰੋਗਰਾਮ ਦਾ ਮੇਨ ਮਕਸਦ ਕੀ ਹੈ। ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਅੱਜ ਇਸ ਪ੍ਰੋਗਰਾਮ ਬਾਰੇ ਦੱਸੋ ਕਿ ਅੱਜ ਦਾ ਇਸ ਪ੍ਰੋਗਰਾਮ ਮੇਨ ਹੈ ਕੀ ਸੀ ਤੇ ਕੀ ਕਰਵਾਇਆ, ਕਿ ਹਰ ਸਾਲ ਇਸ ਤਰੀਕੇ ਨਾਲ ਹੁੰਦਾ ਜੀ?
ਅੱਜ ਦੁਆਬਾ ਖਾਲਸਾ ਮਾਡਲ ਸੀਨੀਅਰ ਸੈਕੰਡਰੀ ਸਕੂਲ ਦਾ ਕਿੰਡਰਗਾਰਟਨ ਬ੍ਰਾਂਚ ਜਿਹੜੀ ਸੀ, ਉਹਦੀ ਗ੍ਰੈਜੂਏਸ਼ਨ ਸੈਰੇਮਨੀ ਕੀਤੀ ਗਈ ਹੈ। ਉਹਦੇ ਵਿੱਚ ਜਿਹੜੇ ਬੱਚੇ ਯੂਕੇਜੀ ਪਾਸ ਹੋਏ ਨੇ, ਦੇ ਵਰ 15 ਚਿਲਡਰਨ, ਉਹਨਾਂ ਨੂੰ ਗ੍ਰੈਜੂਏਸ਼ਨ ਅਵਾਰਡ ਕੀਤੀ ਗਈ ਹੈ। ਜਸਟ ਲਾਈਕ ਕਿ ਜਿਵੇਂ ਯੂਨੀਵਰਸਿਟੀਜ਼ ਦੇ ਵਿੱਚ, ਸਾਡੇ ਵੇਲੇ ਤੇ ਯੂਨੀਵਰਸਿਟੀਜ਼ ਦੇ ਵਿੱਚ ਹੀ ਡਿਗਰੀਜ਼ ਦਿੱਤੀਆਂ ਜਾਂਦੀਆਂ ਸੀ ਐਂਡ ਉਹ proper uniform and proper certificate ਦਿੱਤੇ ਜਾਂਦੇ ਸੀ ਪ੍ਰੋਪਰ ਯੂਨੀਫਾਰਮ ਦੇ ਵਿੱਚ। ਉਹੀ ਚੀਜ਼ ਬੱਚਿਆਂ ਦੇ ਵਿੱਚ ਕੌਨਫੀਡੈਂਸ ਪੈਦਾ ਕਰਨ ਲਈ ਉਹ ਇੱਕ ਇਨੀਸ਼ੀਅਲ ਸਟੇਜ ਤੋਂ ਜਿਹੜੀ ਹੈ ਉਹ ਆਦਤ ਪਾਉਣ ਲਈ, ਉਹਨਾਂ ਦਾ ਕੌਨਫੀਡੈਂਸ ਬਿਲਡ ਕਰਨ ਲਈ ਇਹ ਅੱਜ ਦਾ ਫੰਕਸ਼ਨ ਰੱਖਿਆ ਗਿਆ। ਔਰ ਮੈਨੂੰ ਦੱਸਦਿਆਂ ਇਹ ਖੁਸ਼ੀ ਹੈ ਕਿ ਸਾਡੇ ਜਿਹੜੇ ਬੱਚੇ ਨੇ, ਇਹਨਾਂ ਤੇ ਜਿਹੜਾ 3 ਸਾਲ ਸਾਡੇ ਟੀਚਰਸ ਨੇ ਮਿਹਨਤ ਕੀਤੀ ਹੈ, ਉਹ ਤੋਂ ਬਾਅਦ ਇਹਨਾਂ ਨੇ ਅੱਜ ਬਹੁਤ ਸੋਹਣਾ ਪਰਫਾਰਮ ਕੀਤਾ ਹੈ and now we can say that they are ready to shine.
ਜੀ ਦੋਸਤੋ, ਅਸੀਂ ਹੁਣ ਗੱਲਬਾਤ ਕਰਾਂਗੇ ਪ੍ਰਿੰਸੀਪਲ ਸਾਹਿਬ ਨਾਲ। ਪ੍ਰਿੰਸੀਪਲ ਸਾਹਿਬ, ਸਭ ਨਾਲੋਂ ਪਹਿਲਾਂ ਸਤਿ ਸ੍ਰੀ ਅਕਾਲ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਸਕੂਲ ਦੀਆਂ। ਜੋ ਵੀ ਸਕੂਲ ਦੀ ਮੈਨੇਜਮੈਂਟ ਕਮੇਟੀ ਹੈ, ਬੜਾ ਅੱਛਾ ਲੱਗਦਾ ਤੁਹਾਡੇ ਸਕੂਲ ਦੇ ਵਿੱਚ ਜਦੋਂ ਵੀ ਅਸੀਂ ਵਿਜ਼ਿਟ ਕਰਦੇ ਹਾਂ ਤਾਂ ਬੜਾ ਬੱਚਿਆਂ ਵਿੱਚ ਉਤਸ਼ਾਹ ਵੱਧਦਾ। ਖਾਸ ਤੌਰ ਤੇ ਤੁਹਾਡੇ ਸਕੂਲ ਦੇ ਸਟਾਫ ਨੂੰ ਵੀ ਸਾਡੇ ਵੱਲੋਂ ਬਹੁਤ ਮੁਬਾਰਕਾਂ, ਟੀਚਰਾਂ ਨੂੰ ਜੋ ਬੱਚਿਆਂ ਦੀ ਮਿਹਨਤ ਦੇ ਨਾਲ ਆਪਣੀ ਮਿਹਨਤ ਦਾ ਸਮਾਂ ਦਿੰਦੇ ਆ ਸਰ। ਤੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਦੋ ਸ਼ਬਦ?
ਇਹ ਪ੍ਰੋਗਰਾਮ ਬੱਚਿਆਂ ਵਿੱਚ ਆਤਮ ਵਿਸ਼ਵਾਸ ਵਧਾਉਣ ਵਾਸਤੇ ਇਹ ਸਕੂਲ ਦੀ ਮੈਨੇਜਮੈਂਟ ਦੀ ਸਹਿਯੋਗ ਦੇ ਨਾਲ, ਸਕੂਲ ਦੀ ਪ੍ਰਾਇਮਰੀ ਵਿੰਗ ਦੇ ਅਧਿਆਪਕਾਂ ਦੇ ਸਹਿਯੋਗ ਦੇ ਨਾਲ ਬੱਚੇ ਇਹ ਆਯੋਜਿਤ ਕੀਤਾ ਗਿਆ, ਤਾਂ ਜੋ ਬੱਚੇ ਅੱਗੇ ਜ਼ਿੰਦਗੀ ਦੇ ਵਿੱਚ ਅੱਗੇ ਵਧ ਕੇ ਉਹਨਾਂ ਵਿੱਚ ਕੌਨਫੀਡੈਂਸ ਪੈਦਾ ਹੋਵੇ ਤੇ ਆਪਣੀ ਤਰੱਕੀ ਦੀਆਂ ਨਵੀਆਂ ਮੰਜ਼ਿਲਾਂ ਨੂੰ ਤੈਅ ਕਰਨ।
ਜੀ ਦੋਸਤੋ, ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਆਪਣੇ ਬੱਚੇ ਦਾ ਭਵਿੱਖ, ਬੱਚੇ ਦੀ ਜ਼ਿੰਦਗੀ ਦੇ ਵਿੱਚ ਹੋਰ ਜ਼ਿਆਦਾ ਉਤਾਰ ਲਾਣਾ ਚਾਹੁੰਦੇ ਹੋ, ਜੇ ਬੱਚੇ ਨੂੰ ਐਜੂਕੇਟਡ ਬਣਾਉਣਾ ਚਾਹੁੰਦੇ ਹੋ, ਸਕੂਲ ਅਸੀਂ ਦੱਸਦੇ ਹਾਂ ਕਿ ਸਕੂਲ ਦੇ ਵਿੱਚ ਸਟਾਫ ਦਾ ਬਹੁਤ ਵਧੀਆ ਜੋ ਰਵੱਈਆ ਬੱਚਿਆਂ ਦੇ ਨਾਲ, ਪੇਰੈਂਟਸ ਦਾ, ਟੀਚਰ ਦਾ ਬਹੁਤ ਵਧੀਆ ਲੱਗਾ, ਕਿਉਂਕਿ ਲੰਬੇ ਸਮੇਂ ਤੋਂ ਕੁਝ ਬੱਚੇ ਇੱਥੇ ਪੜ੍ਹਦੇ ਨੇ ਕਿ ਉਹ ਜਾ ਕੇ ਪੇਰੈਂਟਸ ਨੂੰ ਜਾਂ ਪੂਰੇ ਜੋ ਆਂਢ ਗੁਆਂਢ ਦੱਸਦੇ ਨੇ ਕਿ ਸਕੂਲ ਦਾ ਜੋ ਟੀਚਰਾਂ ਦੇ ਨਾਲ, ਬੱਚਿਆਂ ਨਾਲ ਬਹੁਤ ਵਧੀਆ। ਸਟੱਡੀ ਨੂੰ ਲੈ ਕੇ ਅਸੀਂ ਗੱਲਬਾਤ ਕਰੀਏ ਤਾਂ ਨੰਬਰ 1 ਤੇ ਸਕੂਲ ਅਸੀਂ ਗਿਣਦੇ ਹਾਂ। ਦੋਸਤੋ, ਆਓ ਅਸੀਂ ਰਲ ਮਿਲ ਕੇ ਸਕੂਲ ਨੂੰ ਹੋਰ ਵੱਧ ਉਚਾਈਆਂ ਤੇ ਲੈ ਕੇ ਚੱਲੀਏ। ਅਗਰ ਤੁਹਾਡੇ ਵੀ ਬੱਚੇ, ਆਸ-ਪਾਸ ਬੱਚੇ ਨਾਲ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਪ੍ਰਿੰਸੀਪਲ ਸਾਹਿਬ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੁਹਾਡੇ ਸਕੂਲ ਦੇ ਨਾਲ, ਬੱਚਿਆਂ ਦੇ ਨਾਲ ਤੁਹਾਡਾ ਪੂਰਾ ਕੋਆਪਰੇਟ ਕੀਤਾ ਜਾਏਗਾ। ਆਓ ਰਲ ਮਿਲ ਕੇ ਸਕੂਲ ਨੂੰ ਹੋਰ ਵਧਾਈਏ ਤੇ ਬੱਚਿਆਂ ਨੂੰ ਐਡਮਿਸ਼ਨ ਕਰਾ ਕੇ ਸਕੂਲ ਦੀ ਹੋਰ ਸ਼ਾਨ ਮਾਨ ਵਧਾਈਏ। ਮੈਂ ਤੁਹਾਡਾ ਆਪਣਾ ਐਸਕੇ ਸਕਸੇਨਾ, Aaj Tak Aamne Saamne, ਜਲੰਧਰ ਤੋਂ।
ਵੇ ਕਿੱਥੋਂ ਸਜਾ ਤੇਰੇ ਲਈ ਸਾਰੇ ਸੂਟ ਪੁਰਾਣਿਆ, ਹਾਏ ਪੁਰਾਣਿਆ, ਮੈਨੂੰ ਲਹਿੰਗਾ, ਮੈਨੂੰ ਲਹਿੰਗਾ ਲੈ ਦੇ ਮਹਿੰਗਾ ਜਿਹਾ ਮਰ ਜਾਣਿਆ। ਇੰਨੇ ਪੈਸੇ ਦੱਸ ਤੂੰ ਕਿੱਥੇ ਲੈ ਕੇ ਜਾਣਿਆ? ਮੈਨੂੰ ਲਹਿੰਗਾ ਲੈ ਦੇ ਮਹਿੰਗਾ ਜਿਹਾ ਮਰ ਜਾਣਿਆ। ਇੰਨੇ ਪੈਸੇ ਦੱਸ ਤੂੰ ਕਿੱਥੇ ਲੈ ਕੇ ਜਾਣਿਆ? ਇਹ ਮਰ ਜਾਣਿਆ, ਇਹ ਮਰ ਜਾਣਿਆ। ਯਾਰਾਂ ਉੱਤੋਂ ਨੋਟ ਉਡਾਉਂਦਾ ਰਹਿੰਦਾ ਏ, ਮੇਰੀ ਵਾਰੀ ਬਟੂਆ ਖਾਲੀ ਕਹਿੰਦਾ ਏ। ਮੇਰੇ ਨਾਲ ਬੈਠ ਵੇ ਬਾਹਰ ਕਿਤੇ ਤੈਨੂੰ ਜਾਣਾ ਜੇ।